ਇਤਿਹਾਸ ਗਵਾਹੀ ਭਰਦਾ ਹੈ, 1521 ਦੇ ਵਿੱਚ ਐਮਨਾਬਾਦ ਤੇ ਹਮਲਾ ਕੀਤਾ ਸੀ ਬਾਬਰ ਨੇ। ਗੁਰੂ ਨਾਨਕ ਪਿਤਾ ਜੀ ਨੇ ਐਮਨਾਬਾਦ ਵਾਲੇ ਲੋਕਾਂ ਨੂੰ ਸੁਚੇਤ ਵੀ ਕੀਤਾ ਸੀ ਕਿ ਭਾਈ ਬਾਬਰ ਆ ਨਾ ਜਿਹੜਾ, ਉਹ ਆਪਣੀ ਫੌਜ ਲੈ ਕੇ ਆ ਰਿਹਾ ਹੈ, ਤੁਹਾਨੂੰ ਮਾਰੇਗਾ, ਤੁਹਾਨੂੰ ਕਤਲ ਕਰ ਦੇਵੇਗਾ, ਤੁਹਾਡੇ ਘਰ ਘਟ ਉਜਾੜ ਦੇਵੇਗਾ, ਉਹਦੀ ਫੌਜ ਤੁਹਾਡੀਆਂ ਬਹੂ ਬੇਟੀਆਂ ਨੂੰ ਬੇਪਤ ਕਰ ਦੇਵੇਗੀ। ਧੰਨ ਗੁਰੂ ਨਾਨਕ ਪਿਤਾ ਜੀ ਨੇ ਉਹਨਾਂ ਨੂੰ ਸਮਝਾਉਣਾ ਵੀ ਕੀਤਾ, ਪਰ ਉਹਨਾਂ ਦੇ ਅਸਰ ਨਾ ਕੋਈ ਹੋਇਆ। ਉਹਨਾਂ ਦਾ ਮੰਨਣਾ ਸੀ, ਕਹਿੰਦੇ ਅਸੀਂ ਮੰਤਰਾਂ ਦਾ ਪਾਠ ਕਰਾਂਗੇ, ਅਸੀਂ ਦੇਵੀ ਦੇਵਤਿਆਂ ਨੂੰ ਬੁਲਾ ਲਵਾਂਗੇ, ਬਾਬਰ ਦੀ ਫੌਜ ਨੂੰ ਅੰਨ੍ਹਾ ਕਰ ਦਿਆਂਗੇ। ਕੀ ਵਾਪਰਦਾ? ਇਹ 1521 ਦੀ ਘਟਨਾ ਹੈ ਜੀ, ਇਹ ਇਤਿਹਾਸ ਵਿੱਚ ਜਿਹੜੀ ਆਪਾਂ ਵਿਚਾਰਨ ਦਾ ਯਤਨ ਕਰਦੇ ਹਾਂ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਐਮਨਾਬਾਦ ਦੀ ਘਟਨਾ ਨਾ ਜੀ। ਪਾਪ ਕੀ ਜੰਝ ਲੈ ਕਾਬਲ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਕਹਿੰਦੇ ਪਾਪ ਦੀ ਜੰਝ ਲੈ ਕੇ ਬਾਬਰ ਦੌੜਿਆ ਆ ਰਿਹਾ। ਸ਼ਰਮ ਧਰਮ ਦੋ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਨਾ ਸ਼ਰਮ ਹੈ ਨਾ ਧਰਮ ਹੈ, ਕੂੜ ਦਾ ਬੋਲਬਾਲਾ ਹੋ ਗਿਆ। ਐਮਨਾਬਾਦ ਵਿੱਚ ਕਿੰਨੀ ਕਤਲੋਗਾਰਤ ਹੋਈ, ਕਿੰਨੇ ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਕਿੰਨੀਆਂ ਔਰਤਾਂ ਦੇ ਸੁਹਾਗ ਉਜਾੜ ਦਿੱਤੇ ਗਏ, ਕਿੰਨੀਆਂ ਔਰਤਾਂ ਦੇ ਮਾਂਗ ਦੇ ਸੰਧੂਰ ਪੂੰਝ ਦਿੱਤੇ ਗਏ। ਗੁਰੂ ਸਾਹਿਬ ਨੇ ਬਾਬਰ ਬਾਣੀ ਦੇ ਵਿੱਚ ਵੀ ਜ਼ਿਕਰ ਕੀਤਾ ਨਾ, ਸਜੀਆਂ ਸਵਾਰੀਆਂ ਔਰਤਾਂ ਕਿਵੇਂ ਰੋਂਦੀਆਂ ਨੇ, ਕੁਰਲਾਉਂਦੀਆਂ ਨੇ, ਕਿਸੇ ਦੇ ਟੁੱਕ ਅੰਦਰ ਨਹੀਂ ਜਾ ਰਿਹਾ। ਜਵਾਨ ਪੁੱਤਰ ਤੁਰ ਗਏ, ਪਤੀ ਤੁਰ ਗਏ, ਬੱਚੇ ਤੁਰ ਗਏ, ਬਜ਼ੁਰਗ ਤੁਰ ਗਏ ਬਾਬਰ ਦੀ ਕਤਲੋਗਾਰਤ ਵਿੱਚ। ਗੁਰੂ ਸਾਹਿਬ ਫੇਰ ਉਹਨਾਂ ਨੂੰ ਹੌਸਲਾ ਦੇਣ ਵਾਸਤੇ ਪਹੁੰਚੇ, ਧੰਨ ਗੁਰੂ ਨਾਨਕ ਪਿਤਾ ਜੀ। ਮਹਾਰਾਜ ਕਹਿੰਦੇ, ਭਾਈ ਤੁਹਾਨੂੰ ਪਹਿਲਾਂ ਦੱਸਿਆ ਸੀ, ਸਮਝਾਇਆ ਸੀ ਕਿ ਕਦੇ ਮੰਤਰਾਂ ਦੇ ਨਾਲ ਫੌਜਾਂ ਅੰਨ੍ਹੀਆਂ ਨਹੀਂ ਹੋਇਆ ਕਰਦੀਆਂ। ਜੇ ਮੰਤਰ ਕੰਮ ਕਰਦੇ ਹੁੰਦੇ, ਹੁਣ ਮੰਤਰਾਂ ਨੂੰ ਲਾ ਲੈਂਦੇ ਜਿਹੜੇ ਜੀ ਦਾਅਵੇ ਕਰਦੇ ਆ। ਧਿਆਨ ਵਿੱਚ ਰੱਖਣਾ, ਜਿਹੜੇ ਦਾਅਵੇ ਕਰਦੇ ਵੀ ਸਾਡੇ ਮੰਤਰ ਵਿੱਚ ਪਾਵਰ ਹੈ, ਸਾਡੇ ਮੰਤਰ ਵਿੱਚ ਸ਼ਕਤੀ ਹੈ, ਹੁਣ ਜ਼ੋਰ ਲਾਉਣਾ ਸੀ ਨਾ, ਆ ਜੰਗ ਚੱਲ ਰਹੀ ਸੀ। ਕਿਉਂਕਿ ਇੱਥੇ ਕਿਸੇ ਦਾ ਨਾ ਮੰਤਰ ਕੰਮ ਕਰਿਆ, ਨਾ ਤੰਤਰ ਕੰਮ ਕਰਿਆ, ਨਾ ਕਿਸੇ ਦੀ ਪੁੱਛਾਂ ਨੇ ਕੰਮ ਕਰਨਾ ਸੀ। ਇੱਥੇ ਸਾਰਿਆਂ ਨੇ ਮੂੰਹ ਮੋੜਨਾ ਸੀ ਨਾ ਫਿਰ। ਇਹ ਤਾਂ ਆਮ ਲੋਕਾਂ ਨੂੰ ਬੁੱਧੂ ਬਣਾਉਣ ਵਾਸਤੇ ਸਭ ਕੁਝ ਚੱਲਿਆ ਜਾਂਦਾ। ਆਮ ਲੋਕ ਵਿਚਾਰੇ ਜਾਲ ਵਿੱਚ ਫਸੀ ਜਾਂਦੇ ਆ। ਇਹ ਮੱਕੜੀ ਦਾ ਜਾਲ ਹੈ, ਜਿਹੜਾ ਇੱਕ ਵਾਰ ਫਸ ਗਿਆ ਨਿਕਲਣਾ ਬਹੁਤ ਔਖਾ ਹੈ। ਲੁੱਟ ਹੈ ਜੀ, ਜਿੰਨੀ ਮਰਜ਼ੀ ਕਰਾ ਲਓ, ਹੋਰ ਕੁਝ ਨਹੀਂ ਇਹਦੇ ਵਿੱਚੋਂ ਨਿਕਲਦਾ। ਬੰਦੇ ਦੀ ਲੁੱਟ ਹੋਈ ਜਾ ਰਹੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਆਪਾਂ ਇਤਿਹਾਸ ਨਾਲ ਜੁੜ ਰਹੇ ਸੀ, ਕਿਉਂਕਿ ਇੱਥੇ ਕਿਸੇ ਮੰਤਰ ਨੇ ਕੰਮ ਨਹੀਂ। ਹੁਣ ਤੁਹਾਨੂੰ ਆਮ ਲੋਕ ਸਮਝਣਗੇ, ਵੇਖੋ ਜੀ, ਇਹ ਤਾਂ ਇਤਿਹਾਸ ਆ ਨਾ, ਇਹ ਤਵਾਰੀਖ ਕਹਿੰਦੀ ਹੈ।
ਇਤਿਹਾਸ ਆਪਾਂ 1521 ਦੀ ਘਟਨਾ ਸਾਂਝੀ ਕੀਤੀ ਹੈ ਮੈਂ ਸ਼ੁਰੂਆਤੀ ਤੌਰ ਤੇ, ਪਰ ਆਮ ਲੋਕ ਵਿਚਾਰੇ ਫਸੇ ਹੋਏ ਆ ਨਾ, ਕੀ ਕਰਨ ਉਹ। ਜਿੰਨਾ ਚਿਰ ਤੁਸੀਂ ਸਿੱਧਾ ਡਾਇਰੈਕਟ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਜੁੜਦੇ, ਗੁਰਬਾਣੀ ਨਾਲ ਨਹੀਂ ਜੁੜਦੇ ਜੀ, ਤੁਹਾਨੂੰ ਬੜੇ ਲੋਕ ਬੈਠੇ ਆ ਫਸਾਉਣ ਵਾਸਤੇ। ਜਾਲ ਡੇਗਿਆ ਹੋਇਆ ਹੈ, ਜਾਲ ਵਿੱਚ ਜਿਹੜਾ ਵੀ ਫਸ ਗਿਆ ਉਹਨੂੰ ਇਹ ਲੁੱਟ ਲੈਂਦੇ ਆ। ਸੱਚੇ ਪਾਤਸ਼ਾਹ ਜੀ ਇੱਥੇ ਪਾਵਨ ਪਵਿੱਤਰ ਬਚਨ ਅੰਦਰ ਜਿਹੜੀ ਗੱਲ ਕਰਦੇ ਆ, ਮਹਾਰਾਜ ਦੇ ਜੀਵਨ ਵਿੱਚੋਂ ਘਟਨਾ ਸਾਂਝੀ ਕੀਤੀ ਹੈ। ਕੋਈ ਫੌਜ ਅੰਨ੍ਹੀ ਨਹੀਂ ਹੋਈ, ਨਾ ਕਿਸੇ ਮੰਤਰ ਨੇ ਕੰਮ ਕੀਤਾ। ਇਹ ਘਟਨਾ 1521 ਦੀ ਸੀ। ਇੱਕ ਘਟਨਾ 1675 ਵਿੱਚ ਵਾਪਰੀ, ਤੁਹਾਨੂੰ ਪਤਾ ਹੋਵੇਗਾ। ਵੈਸੇ ਤਾਂ ਬੜਾ ਕੁਝ ਵਾਪਰਿਆ ਜੀ ਸੰਸਾਰ ਅੰਦਰ, ਇਸ ਖਲਕਤ ਅੰਦਰ ਬੜਾ ਕੁਝ ਵਾਪਰਿਆ, ਬੜੀਆਂ ਬਿਪਤਾਵਾਂ ਚੜ੍ਹ ਕੇ ਆਈਆਂ। ਕਦੇ ਅਬਦਾਲੀ ਚੜ੍ਹ ਕੇ ਆਉਂਦਾ, ਕਦੇ ਕੋਈ ਹਮਲਾਵਰ ਚੜ੍ਹ ਕੇ ਆਉਂਦਾ। ਇੱਥੋਂ ਦੀਆਂ ਬਹੂ ਬੇਟੀਆਂ ਨੂੰ ਬੇਪਤ ਕੀਤਾ ਗਿਆ, ਇੱਜ਼ਤਾਂ ਨੂੰ ਲੁੱਟਿਆ ਗਿਆ, ਕਿੰਨਾ ਕੁਝ ਹੋਇਆ। ਕਿਸੇ ਨੇ ਕਿਸੇ ਦੀ ਪੁਕਾਰ ਨਹੀਂ ਸੁਣੀ, ਕਿਸੇ ਨੇ ਦਰਦ ਨਹੀਂ ਵੰਡਾਇਆ। ਇੱਕ ਧੰਨ ਗੁਰੂ ਨਾਨਕ ਦਾ ਘਰ ਹੈ ਜਿਹੜਾ ਤੁਰਿਆ ਚੱਲਿਆ ਅਤੇ ਹਰ ਇੱਕ ਦਾ ਦਰਦ ਵੰਡਾਉਂਦਾ ਹੈ, ਗਰੀਬ ਨਿਵਾਜ ਸੱਚੇ ਪਾਤਸ਼ਾਹ। 1675 ਵਾਲੀ ਜਿਹੜੀ ਘਟਨਾ ਕੀ ਸੀ? ਜਦੋਂ ਕਸ਼ਮੀਰ ਤੋਂ ਪੰਡਤਾਂ ਦਾ ਵਫਦ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਚੱਲ ਕੇ ਆਇਆ, ਮਹਾਰਾਜ ਨੇ ਦਰਬਾਰ ਸਾਹਿਬ ਦੇ ਵਿੱਚ ਬਿਠਾਇਆ, ਸਵਾਲ ਜਵਾਬ ਹੋਏ, ਗੱਲਾਂ ਬਾਤਾਂ ਹੋਈਆਂ। ਮਹਾਰਾਜ ਕਹਿਣ ਲੱਗੇ, ਭਾਈ ਤੁਸੀਂ ਕੋਈ ਉਪਾਅ ਨਹੀਂ ਕੀਤਾ? ਇਤਿਹਾਸਕਾਰ ਲਿਖਦੇ ਆ, ਉਹਨਾਂ ਦੇ ਬੋਲ ਇਸ ਤਰ੍ਹਾਂ ਦੇ ਸੀ, ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਅਸੀਂ ਬੜੇ ਉਪਾਅ ਕਰਕੇ ਵੇਖੇ ਆ, ਅਸੀਂ ਬੜੀਆਂ ਦੇਵਤਿਆਂ ਨੂੰ ਪੁਕਾਰਿਆ, ਦੇਵੀਆਂ ਨੂੰ ਪੁਕਾਰਿਆ, ਪਰ ਬਿਪਤਾ ਦੇ ਵਿੱਚ ਸਾਡੇ ਨਾਲ ਕੋਈ ਨਹੀਂ ਖੜਿਆ। ਸਮੇਂ ਦੇ ਰਾਜੇ ਵੀ ਮੂੰਹ ਮੋੜ ਗਏ, ਸਮੇਂ ਦੇ ਹਾਕਮ ਸੀ ਨਾ ਜਿਹੜੇ, ਉਹਨਾਂ ਨੇ ਮੂੰਹ ਮੋੜ ਲਿਆ, ਸਾਡੇ ਆਪਣੇ ਮੂੰਹ ਮੋੜ ਗਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਸਾਡੇ ਤੇ ਬਹੁਤ ਵੱਡੀ ਬਿਪਤਾ ਹੈ, ਸਾਡੇ ਧਰਮ ਨੂੰ ਸੰਕਟ ਹੈ, ਖਤਰੇ ਵਿੱਚ ਹੈ। ਹੁਣ ਧਿਆਨ ਵਿੱਚ ਰੱਖਣਾ, ਗੁਰੂ ਤੇਗ ਬਹਾਦਰ ਸਾਹਿਬ ਦਾ ਕਿਸੇ ਦੇਵੀ ਦੇਵਤੇ ਨਾਲ ਕੋਈ ਸੰਬੰਧ ਨਹੀਂ ਹੈ, ਇਹਨੂੰ ਧਿਆਨ ਵਿੱਚ ਰੱਖਿਓ। ਗੁਰੂ ਸਾਹਿਬ ਇਨਸਾਨ ਨੂੰ ਪਿਆਰ ਕਰਦੇ ਆ, ਬੰਦੇ ਨੂੰ ਪਿਆਰ ਕਰਦੇ ਆ। ਇਨਸਾਨ ਭਾਵੇਂ ਕਿਸੇ ਵੀ ਖਿੱਤੇ ਵਿੱਚ ਪੈਦਾ ਹੋ ਗਿਆ, ਭਾਵੇਂ ਹਿੰਦੂ ਬਣ ਗਿਆ, ਭਾਵੇਂ ਉਹ ਮੁਸਲਮਾਨ ਬਣ ਗਿਆ, ਆਪਣੀ ਮਰਜ਼ੀ ਹੈ ਜੀ ਹਰ ਇੱਕ ਬੰਦੇ ਦੀ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਤਾਂ ਇਨਸਾਨੀਅਤ ਨੂੰ ਪਿਆਰ ਕਰਦੇ। ਅਸੀਂ ਜਿੰਨੇ ਸਾਰੇ ਸਿੱਖ ਸਮੁਦਾਇ ਹੈ, ਅਸੀਂ ਸਿੱਖ ਲੋਕ ਗੁਰੂ ਸਾਹਿਬ ਦੇ ਮਾਰਗ ਤੇ ਚੱਲਣ ਵਾਲੇ, ਇਨਸਾਨੀਅਤ ਤੌਰ ਤੇ ਸਾਡਾ ਹਿੰਦੂ ਨਾਲ ਵੀ ਪਿਆਰ ਹੈ, ਕਿਉਂਕਿ ਕਾਰੋਬਾਰ ਦੀ ਸਾਂਝ ਹੈ, ਪਰਿਵਾਰਕ ਸਾਂਝਾਂ ਨੇ। ਮੁਸਲਮਾਨ ਨਾਲ ਵੀ ਪਿਆਰ ਹੈ, ਉਹ ਸਾਡੇ ਦੁਸ਼ਮਣ ਨਹੀਂ। ਹਿੰਦੂ ਵੀ ਭਰਾ ਹੈ, ਮੁਸਲਮਾਨ ਵੀ ਭਰਾ, ਜੈਨੀ ਬੋਧੀ ਜੋ ਵੀ ਹੈ। ਪਰ ਸਿਧਾਂਤ ਦੀ ਜਦੋਂ ਗੱਲ ਕਰਦੇ ਹਾਂ, ਸਿਧਾਂਤਕ ਤੌਰ ਤੇ ਸਾਡਾ ਬਹੁਤ ਵੱਡਾ ਫਾਸਲਾ ਹੈ, ਸਿਧਾਂਤਕ ਤੌਰ ਤੇ ਸਾਡਾ ਬਹੁਤ ਵੱਡਾ ਫਰਕ ਹੈ।
ਹੁਣ ਜੇ ਕੋਈ ਅਸੀਂ ਅੰਮ੍ਰਿਤਪਾਨ ਕੀਤਾ ਹੋਇਆ, ਖੰਡੇ ਬਾਟੇ ਦੀ ਪੌਲ ਲਈ, ਜੇ ਸਾਨੂੰ ਕੋਈ ਆਖੇ ਵੀ ਭਾਈ ਤੂੰ ਦੇਵੀ ਦੀ ਪੂਜਾ ਕਰ, ਘਰ ਵਿੱਚ ਤਸਵੀਰ ਲਾ ਵੱਡੀ, ਮੂਰਤੀ ਦੀ ਪੂਜਾ ਕਰ, ਅਸੀਂ ਆਖਾਂਗੇ ਕਿ ਭਾਈ ਜੇ ਸਾਡੀ ਲੋੜ ਕਿਤੇ ਪਈ, ਇਨਸਾਨੀਅਤ ਤੌਰ ਤੇ ਤੇਰੇ ਨਾਲ ਖੜ੍ਹੇ ਹਾਂ, ਦੁੱਖ ਦੇ ਵਿੱਚ ਵੀ ਸੁੱਖ ਦੇ ਵਿੱਚ ਵੀ, ਪਰ ਸਾਡੇ ਗੁਰੂ ਦਾ ਸਿਧਾਂਤ ਕਹਿੰਦਾ ਪੂਜਾ ਅਕਾਲ ਕੀ। ਅਸੀਂ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਪੁਜਾਰੀ ਹਾਂ, ਅਸੀਂ ਕਿਸੇ ਮੂਰਤੀ ਜਾਂ ਪੱਥਰ ਦੇ ਪੁਜਾਰੀ ਨਹੀਂ, ਸਾਨੂੰ ਗੁਰੂ ਸਾਹਿਬ ਨੇ ਬਣਾਇਆ। ਆਪਾਂ ਪੜ੍ਹਦੇ ਹਾਂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਰੋਜ਼ਾਨਾ ਨਿਤਨੇਮ ਦੀ ਬਾਣੀ ਵਿੱਚ, ਤੁਹਾਡੇ ਸਿੱਧੀਆਂ ਗੱਲਾਂ ਸਮਝ ਆਉਣਗੀਆਂ, ਜਿੱਥੇ ਮਹਾਰਾਜ ਕਹਿੰਦੇ ਨੇ, ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ, ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮੈਂ, ਕਾਹੂ ਪੋਸ਼ਾਕ ਕੋ ਸੀਸ ਨਿਭਾਇਓ, ਕੋਊ ਬੁਤਾਨ ਕੋ ਪੂਜਤ ਹੈ ਪਛ। ਇੰਨੀ ਕੁ ਪੰਕਤੀ ਦੇ ਅਰਥ ਸਮਝ ਲਓ ਬਸ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਵਈਆਂ ਦੇ ਵਿੱਚ ਕਹਿੰਦੇ, ਕੋਊ ਬੁਤਾਨ ਕੋ, ਬੁਤਾਨ ਦਾ ਅਰਥ ਆ ਬੁੱਤਾਂ ਦੀ ਪੂਜਾ ਕਰਨ ਵਾਲੇ, ਪਛ ਦਾ ਅਰਥ ਹੁੰਦਾ ਜੀ ਪਸ਼ੂ। ਕੋਊ ਬੁਤਾਨ ਕੋ ਪੂਜਤ ਹੈ ਪਛ, ਕੋਊ ਮਿਰਤਾਨ ਕੋ ਪੂਜ ਨਾ ਧਾਇਓ। ਕਹਿੰਦੇ ਕੋਈ ਮੁਰਦਿਆਂ ਦੀ ਪੂਜਾ ਕਰੀ ਜਾਂਦਾ ਹੈ, ਕਬਰਾਂ ਦੀ, ਕੋਊ ਬੁਤਾਨ ਕੋ ਪੂਜ ਨਾ ਧਾਇਓ। ਮਹਾਰਾਜ ਕਹਿੰਦੇ ਐ, ਅੱਗੇ ਜਿਹੜਾ ਨਿਚੋੜ ਦਿੱਤਾ, ਕਹਿੰਦੇ ਕੂਰ ਕਿਰਿਆ ਉਰਝਿਓ ਸਭ ਹੀ ਜੱਗ। ਕਹਿੰਦੇ ਜਿਹੜੀ ਤੁਸੀਂ ਇਹ ਕਿਰਿਆ ਕਰਦੇ ਹੋ, ਇਹਨੂੰ ਝੂਠੀ ਕਿਰਿਆ ਮਹਾਰਾਜ ਦੀ ਬਾਣੀ ਕਹਿੰਦੀ ਆ। ਕੂਰ ਕਿਰਿਆ ਉਰਝਿਓ ਸਭ ਹੀ ਜੱਗ, ਸ਼੍ਰੀ ਭਗਵਾਨ ਕੋ ਭੇਦ ਨਾ ਪਾਇਓ। ਕਹਿੰਦੇ ਤੁਸੀਂ ਭਗਵਾਨ ਦਾ, ਪਰਮੇਸ਼ਰ ਦਾ ਭੇਦ ਨਹੀਂ ਜਾਣਿਆ, ਸਮਝਿਆ ਨਹੀਂ ਉਹਨੂੰ, ਖਲਕਤ ਵਿੱਚ ਵਿਆਪਕ ਪਰਮਾਤਮਾ ਨੂੰ ਨਹੀਂ ਜਾਣਿਆ, ਸਮਝਿਆ ਨਹੀਂ। ਕੋਈ ਬੁੱਤਾਂ ਦੀ ਪੂਜਾ ਕਰੀ ਜਾਂਦਾ ਹੈ, ਕੋਈ ਮੂਰਤੀਆਂ ਨੂੰ ਪੂਜੀ ਜਾਂਦਾ ਹੈ। ਤੁਸੀਂ ਵੇਖੋ, ਗਜ਼ਬ ਦੀ ਗੱਲ ਹੈ ਬਾਣੀ ਦੇ ਵਿੱਚ। ਬਾਬਾ ਕਬੀਰ ਸਾਹਿਬ ਜੀ ਜਦੋਂ ਬਾਣੀ ਲਿਖ ਰਹੇ ਨੇ ਨਾ, ਉਹਨਾਂ ਹਾਲਾਤਾਂ ਵਿੱਚ, ਅੱਜ ਤਾਂ ਸੰਵਿਧਾਨ ਬਹੁਤ ਕੁਝ ਸਾਡੇ ਕੋਲ ਹੈਗਾ, ਅਸੀਂ ਆਪਣਾ ਪੱਖ ਰੱਖ ਸਕਦੇ ਹਾਂ। ਜਿਨ੍ਹਾਂ ਸਮਿਆਂ ਵਿੱਚ ਮਹਾਂਪੁਰਖਾਂ ਨੇ ਬਾਣੀ ਲਿਖੀ, ਉਚਾਰਨ ਕੀਤੀ, ਉਹਨਾਂ ਸਮਿਆਂ ਵਿੱਚ ਪ੍ਰਚਾਰ ਕਰਨਾ ਵੀ ਬਹੁਤ ਔਖਾ ਸੀ। ਜਿੱਥੇ 100 ਬੰਦਾ ਮਨਮੱਤੀ ਬੈਠਿਆ ਹੋਵੇ, ਇੱਕ ਬੰਦਾ ਸੱਚੀ ਗੱਲ ਕਹਿਣ ਵਾਲਾ ਹੋਵੇ, ਉੱਥੇ 100 ਬੰਦੇ ਦੀ ਗੱਲ ਨੂੰ ਜ਼ਿਆਦਾ ਸੁਣਿਆ ਜਾਊ, ਇੱਕ ਬੰਦੇ ਦੀ ਕੌਣ ਸੁਣਦਾ? ਕਬੀਰ ਭਗਤ ਜੀ ਉਹਨਾਂ ਹਾਲਾਤਾਂ ਵਿੱਚ ਪੈਦਾ ਹੋਏ ਜਿੱਥੇ ਸਾਰੇ ਕਿਤੇ ਵਿਪਰ ਦਾ ਬੋਲਬਾਲਾ ਸੀ ਬਨਾਰਸ ਵਿੱਚ। ਕਬੀਰ ਵਿਚਾਰਾ ਇੱਕ ਆਮ ਪਰਿਵਾਰ ਵਿੱਚੋਂ ਜੁਲਾਹਿਆਂ ਦੇ ਘਰ ਜਨਮ ਹੋਇਆ। ਰੱਬ ਦੀ ਗੱਲ ਕਰਨੀ ਔਖੀ ਸੀ ਉਹਨਾਂ ਸਮਿਆਂ ਵਿੱਚ, ਰੱਬ ਦਾ ਨਾਂ ਲੈਣਾ ਔਖਾ ਸੀ। ਜਦੋਂ ਕਬੀਰ ਸਾਹਿਬ ਹਾਲਾਤਾਂ ਨੂੰ ਵੇਖਦੇ ਆ, ਕਬੀਰ ਸਾਹਿਬ ਜਿੱਥੇ ਕੱਪੜੇ ਨੂੰ ਬੁਣਦੇ ਆ ਨਾ, ਉੱਥੇ ਕਲਮ ਚੱਕ ਕੇ ਜਦੋਂ ਲਿਖਣ ਬਹਿੰਦੇ ਆ, ਲਿਖਣ ਸ਼ੈਲੀ ਵੀ ਕਮਾਲ ਦੀ ਆ ਉਹਨਾਂ ਦੀ। ਜਦੋਂ ਕੱਪੜਾ ਤਿਆਰ ਕਰਦੇ ਆ, ਉਹਨਾਂ ਦਾ ਬਣਾਇਆ ਕੱਪੜਾ ਵੀ ਕਮਾਲ ਦਾ, ਉਹਨਾਂ ਦੀ ਲਿਖੀ ਬਾਣੀ ਵੀ ਕਮਾਲ ਦੀ ਹੈ।
ਕਿਰਤ ਤੇ ਬਿਰਤ ਦੋਵੇਂ ਚੀਜ਼ਾਂ ਉੱਚੀਆਂ ਨੇ। ਕਿਰਤ ਵੀ ਬਹੁਤ ਉੱਚੀ ਹੈ ਤੇ ਬਿਰਤੀ ਵੀ ਬਹੁਤ ਉੱਚੀ ਹੈ। ਜਦੋਂ ਕਲਮ ਨਾਲ ਲਿਖਦੇ ਨੇ, ਸਾਹਮਣੇ ਇੱਕ ਪੱਥਰ ਤਰਾਸ਼ਣ ਵਾਲਾ ਪੱਥਰ ਨੂੰ ਤਰਾਸ਼ ਰਿਹਾ ਸੀ। ਕਬੀਰ ਸਾਹਿਬ ਦੀ ਨਿਗਾਹ ਪੈ ਗਈ, ਮਹਾਰਾਜ ਦੀ ਨਿਗਾਹ ਪੈ ਗਈ। ਭਗਤ ਕਬੀਰ ਸਾਹਿਬ ਜੀ ਕਹਿੰਦੇ, ਉਹ ਭਲਿਓ ਲੋਕੋ, ਇਹ ਕੀ ਕਰਦੇ ਹੋ? ਕਹਿੰਦੇ, ਭਗਵਾਨ ਦੀ ਮੂਰਤ ਤਿਆਰ ਕਰਦੇ ਹਾਂ, ਰੱਬ ਦੀ ਮੂਰਤੀ ਬਣਾਉਂਦੇ ਹਾਂ। ਨੰਬਰ 1, ਬਾਬੇ ਨਾਨਕ ਦੀ ਬਾਣੀ ਨੂੰ ਪੜ੍ਹ ਕੇ ਚੱਲੋ। ਬਾਬਾ ਨਾਨਕ 5 ਨੰਬਰ ਪੌੜੀ ਵਿੱਚ ਕਹਿੰਦਾ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਬਾਬਾ ਨਾਨਕ ਜੀ ਕਹਿੰਦੇ, ਰੱਬ ਨੂੰ ਕੋਈ ਥਾਪ ਨਹੀਂ ਸਕਦਾ, ਰੱਬ ਨੂੰ ਜੇ ਤੁਸੀਂ ਭਗਵਾਨ ਬਣਾ ਰਹੇ ਹੋ, ਫਿਰ ਤੁਹਾਨੂੰ ਕਿਹਨੇ ਬਣਾਇਆ? ਸਵਾਲ ਹੋ ਗਿਆ ਨਾ ਵੀ ਜੇ ਤੁਸੀਂ ਕਹਿੰਦੇ ਵੀ ਅਸੀਂ ਭਗਵਾਨ ਦੀ ਘਾੜਤ ਘੜਦੇ ਆ, ਬਣਾਉਂਦੇ ਆ ਭਗਵਾਨ, ਫਿਰ ਸਾਨੂੰ ਬਣਾਉਣ ਵਾਲਾ ਕੌਣ ਹੈ? ਬਾਬਾ ਕਬੀਰ ਸਾਹਿਬ ਜੀ ਨੇ ਆਪਣੇ ਸ਼ਬਦਾਂ ਵਿੱਚ ਇਹ ਬਚਨ ਲਿਖੇ, ਪਖਾਨ ਗੜਕੈ ਮੂਰਤ ਕੀਨੀ। ਕਹਿੰਦੇ ਪੱਥਰ ਦੀ ਛਾਤੀ ਉੱਤੇ ਖੜ ਕੇ ਪੱਥਰ ਤਰਾਸ਼ਣ ਵਾਲੇ ਬੰਦੇ ਨੇ, ਪੱਥਰ ਘੜਨ ਵਾਲੇ ਬੰਦੇ ਨੇ, ਕਹਿੰਦੇ ਹੌਲੀ ਹੌਲੀ ਘੜੀ ਗਿਆ, ਘੜੀ ਗਿਆ, ਉਹਨੇ ਇੱਕ ਮੂਰਤ ਤਿਆਰ ਕਰ ਦਿੱਤੀ। ਪਖਾਨ ਗੜਕੈ ਮੂਰਤ ਕੀਨੀ, ਦੇ ਕੈ ਛਾਤੀ ਪਾਉ, ਛਾਤੀ ਉੱਤੇ ਪੈਰ ਰੱਖਿਆ ਗਿਆ। ਹੁਣ ਕਬੀਰ ਸਾਹਿਬ ਦਾ ਜਿਹੜਾ ਨਜ਼ਰੀਆ ਬੜਾ ਕਮਾਲ ਦਾ ਸੀ। ਉਹ ਕਹਿੰਦੇ ਜੇ ਇਹ ਮੂਰਤ ਸਾਚੀ ਹੈ, ਇਹ ਮੈਂ ਆਪਣੇ ਵੱਲੋਂ ਨਹੀਂ ਬਣਾ ਕੇ ਲਿਖ ਰਿਹਾ ਜੀ, ਗੁਰੂ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੀਆਂ ਪੰਕਤੀਆਂ, ਸ਼ਬਦ ਲਿਖੇ ਹੋਏ ਆ ਇਹ ਸਾਰੇ। ਮਹਾਰਾਜ ਬਚਨ ਕਰਦੇ ਆ, ਜੇ ਮੂਰਤ ਸਾਚੀ ਹੈ ਤਾਂ ਗੜਨ ਹਾਰੈ ਖਾਓ। ਕਹਿੰਦੇ ਜੇ ਤੇਰੀ ਮੂਰਤੀ ਵਿੱਚ ਕੋਈ ਕਰਾਮਾਤ ਹੈ, ਮਹਾਰਾਜ ਕਹਿੰਦੇ ਮੈਂ ਆਪ ਖੁਦ ਵੇਖਿਆ, ਬਾਬਾ ਕਬੀਰ ਸਾਹਿਬ ਜੀ ਕਹਿੰਦੇ ਅੱਖਾਂ ਨਾਲ, ਜਿਹੜਾ ਇਹਨੂੰ ਬਣਾ ਰਿਹਾ ਸੀ ਨਾ, ਇਹਦੀ ਛਾਤੀ ਤੇ ਪੈਰ ਵੀ ਰੱਖਿਆ ਸੀ ਉਹਨੇ, ਕਈ ਵਾਰ ਪੈਰ ਮੂੰਹ ਨੂੰ ਵੀ ਲੱਗ ਗਿਆ ਸੀ। ਕਹਿੰਦੇ ਜੇ ਕੋਈ ਕਰਾਮਾਤ ਹੁੰਦੀ ਤਾਂ ਬਣਾਉਣ ਵਾਲਾ ਸੀ ਜਿਹੜਾ ਬੁੱਤ ਘਾੜਾ, ਉਹਨੂੰ ਕਿਉਂ ਨਾ ਖਾ ਗਈਏ। ਮਹਾਰਾਜ ਕਬੀਰ ਸਾਹਿਬ ਕਹਿੰਦੇ ਤੁਸੀਂ ਰੱਬ ਨੂੰ ਕਿਉਂ ਵੇਚਦੇ ਹੋ? ਪਰਮੇਸ਼ਰ ਤਾਂ ਵਿਆਪਕ ਹੈ, ਰਮਿਆ ਹੋਇਆ ਹੈ। ਪੰਡਿਤ ਜੀ, ਤੇਰੇ ਅੰਦਰ ਵੀ ਰਹਿੰਦਾ, ਮੇਰੇ ਅੰਦਰ ਵੀ ਰਹਿੰਦਾ, ਸਾਰਿਆਂ ਵਿੱਚ ਵਿਆਪਕ ਹੈ। ਹੁਣ ਇਹ ਬਾਣੀ ਦਾ ਸਿਧਾਂਤ ਆ ਨਾ, ਇਨਸਾਨੀਅਤ ਤੌਰ ਤੇ ਸਾਡਾ ਸਾਰਿਆਂ ਨਾਲ ਪਿਆਰ ਹੈ। ਗੁਰੂ ਤੇਗ ਬਹਾਦਰ ਤਾਂ ਹੀ ਤੁਰੇ ਜੀ, ਇਨਸਾਨੀਅਤ ਨੂੰ ਪਿਆਰ ਕਰਦੇ ਸੀ। ਕਹਿੰਦੇ ਨਹੀਂ ਔਰੰਗਜ਼ੇਬ, ਜਿਵੇਂ ਇਹ ਰਹਿਣਾ ਚਾਹੁੰਦੇ ਨੇ ਰਹਿਣ ਦੇ ਇਹਨਾਂ ਨੂੰ, ਜਿਵੇਂ ਅਗਲਾ ਬੰਦਾ ਰਹਿਣਾ ਚਾਹੁੰਦਾ ਉਹਨੂੰ ਰਹਿਣ ਦਿਓ, ਅਗਲੇ ਨੂੰ ਧੱਕੇ ਨਾਲ ਥੋੜ੍ਹੀ ਤੁਸੀਂ ਕਹੋਗੇ ਵੀ ਤੂੰ ਸਾਡੇ ਧਰਮ ਦੇ ਵਿੱਚ ਆ ਜਾ। ਗੁਰੂ ਤੇਗ ਬਹਾਦਰ ਸਾਹਿਬ ਧੱਕੇ ਦੇ ਖਿਲਾਫ ਤੁਰੇ। ਕਹਿੰਦੇ ਜੇ ਇਹ ਮੰਦਰਾਂ ਵਿੱਚ ਮੂਰਤੀ ਦੀ ਪੂਜਾ ਕਰਦੇ ਨੇ, ਕਰਦੇ ਰਹਿਣ ਦਿਓ।
ਧੱਕੇ ਨਾਲ ਤੁਸੀਂ ਇਹਨਾਂ ਨੂੰ ਤਬਦੀਲ ਨਹੀਂ ਕਰ ਸਕਦੇ, ਬਦਲ ਨਹੀਂ ਕਰ ਸਕਦੇ। ਗੁਰੂ ਸਾਹਿਬ ਜੀ ਤਾਂ ਕਰਕੇ ਮਹਾਰਾਜ ਤੁਰਦੇ ਆ। ਹੁਣ ਪਾਤਸ਼ਾਹ ਜੀ ਜਿਹੜਾ ਇੱਥੇ ਬਚਨ ਆਇਆ, ਕਬੀਰ ਸਾਹਿਬ ਕਹਿੰਦੇ ਜੇ ਮੂਰਤ ਸਾਜੀਐ ਤਾਂ ਗੜਨਹਾਰੇ ਕਉ। ਜੇ ਕਰਾਮਾਤ ਹੁੰਦੀ, ਪੂਰੇ ਇੰਡੀਆ ਦੇ ਵਿੱਚ, ਭਾਰਤ ਵਰਸ਼ ਵਿੱਚ ਕਿੰਨਾ ਕਤਲੋਗਾਰਤ ਹੋਈ, ਕਿੰਨੇ ਯੁੱਧ ਲੱਗੇ, ਕਿੰਨਾ ਕੁਝ ਵਾਪਰਿਆ, ਪਰ ਸੱਚਮੁੱਚ ਅਸਲੀਅਤ ਇਹ ਹੈ ਜੀ, ਦੁੱਖਾਂ ਤਕਲੀਫਾਂ ਵੇਲੇ ਕੋਈ ਨਾ ਤੁਰਿਆ। ਇਤਿਹਾਸ ਕਹਿੰਦਾ ਜਦੋਂ ਬਿਪਤਾ ਪੈਂਦੀ ਸੀ, ਦਰਾ ਖੈਬਰ ਦੇ ਰਾਹ ਮੋੜੇ ਸਿੱਖਾਂ ਨੇ। ਬਾਬਾ ਦੀਪ ਸਿੰਘ ਯੋਧਾ, ਹਰੀ ਸਿੰਘ ਨਲੂਆ, ਨਿਧਾਨ ਸਿੰਘ ਪੰਜ ਹੱਥਾ, ਦਰਾ ਖੈਬਰ ਦੇ ਜਿਨ੍ਹਾਂ ਨੇ ਰਾਹ ਮੋੜੇ ਜੀ, ਉਧਰ ਕਿਸੇ ਨੇ ਨਹੀਂ ਮੂੰਹ ਕੀਤਾ। ਸਿੱਖਾਂ ਨੇ ਮੂੰਹ ਕਰਿਆ ਵੀ ਨਹੀਂ ਭਾਈ, ਇਹ ਸਾਡਾ ਪੰਜਾਬ ਹੈ, ਸਾਡੀਆਂ ਫਸਲਾਂ ਨੇ, ਸਾਡੀਆਂ ਨਸਲਾਂ ਨੇ, ਵਿਦੇਸ਼ੀ ਹਮਲਾਵਰ ਕਿਉਂ ਲੁੱਟ ਕੇ ਲੈ ਕੇ ਜਾਵੇਗਾ? ਅਸੀਂ ਆਪਣੀ ਜ਼ਮੀਨ ਦੇ ਟੁਕੜੇ ਫਸਲ ਕਿਉਂ ਦਈਏ ਕਿਸੇ ਨੂੰ? ਅਸੀਂ ਮਿਹਨਤ ਕਰਦੇ ਹਾਂ। ਇਹ ਸਿੱਖਾਂ ਦੀ ਕੁਰਬਾਨੀ ਹੈ ਗੁਰੂ ਪਿਆਰਿਓ। ਸੱਚੇ ਪਾਤਸ਼ਾਹ ਅੱਜ ਦੇ ਜਿਹੜੇ ਬਚਨ ਵਿੱਚ ਗੱਲ ਕਰਦੇ ਪਏ ਆ, ਤਾਂ ਕਰਕੇ ਮੈਂ ਥੋੜਾ ਜਿਹਾ ਵਿਸਥਾਰ ਪੂਰਵਕ ਦੱਸਿਆ। ਅੱਜ ਦਾ ਜਿਹੜਾ ਬਚਨ ਚੱਲਿਆ, ਇਹ 6 ਨੰਬਰ ਬੰਦ ਜਿਹੜਾ ਚੱਲਿਆ ਜੀ, ਮਹਾਰਾਜ ਬਚਨ ਕਰਦੇ ਆ, ਕਹਿੰਦੇ ਦੇਵੀ ਦੇਵਾ ਪੂਜੀਐ ਭਾਈ। ਇਸ ਤਰ੍ਹਾਂ ਦੀਆਂ ਪੰਕਤੀਆਂ ਆਪਣੇ ਡਰਾਇੰਗ ਰੂਮ ਦੇ ਵਿੱਚ ਲਾਓ ਲਿਖ ਕੇ। ਕਹਿੰਦੇ ਅਸੀਂ ਅਕਾਲ ਪੁਰਖ ਦੇ ਪੁਜਾਰੀ ਹਾਂ ਭਾਈ। ਮਹਾਰਾਜ ਕਹਿੰਦੇ ਦੇਵੀ ਦੇਵਾ ਪੂਜੀਐ ਭਾਈ, ਕਿਆ ਮੰਗੋ ਕਿਆ ਦੇ। ਹੁਣ ਮੈਨੂੰ ਇਹਨਾਂ ਪੰਕਤੀਆਂ ਦੇ ਅਰਥ ਕਰਨ ਦੀ ਲੋੜ ਨਹੀਂ ਹੈ। ਜੇ ਖੰਡੇ ਬਾਟੇ ਦੀ ਪਾਹੁਲ ਲੈ ਲਈ, ਖਾਸ ਕਰਕੇ ਮੇਰੀਆਂ ਮਾਤਾਵਾਂ ਭੈਣਾਂ ਧਿਆਨ ਦਿਓ, ਅਸੀਂ ਖੰਡੇ ਬਾਟੇ ਦੀ ਪਾਹੁਲ ਲਈ ਹੈ, ਜਿੱਥੇ ਜੀ ਚ ਕਰਿਆ ਚੱਕ ਕੇ ਡੋਲੂ ਨਹੀਂ ਤੁਰਿਆ ਕਰਦੇ। ਧਿਆਨ ਵਿੱਚ ਰੱਖਿਓ, ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦੇ ਸਿੱਖ ਆਂ, ਗੁਰੂ ਨਾਨਕ ਮਹਾਰਾਜ ਦੇ ਸਿੱਖ ਆਂ, ਗੁਰੂ ਤੇਗ ਬਹਾਦਰ ਸਾਹਿਬ ਦੇ ਸਿੱਖ ਆਂ। ਸਾਨੂੰ ਸਿੱਖ ਬਣਾਇਆ ਮਹਾਰਾਜ ਨੇ। ਇਹ ਨਹੀਂ ਜੀ ਕਰਿਆ ਜਿੱਥੇ ਵੀ, ਜਿੱਥੇ ਚਾਰ ਇੱਟਾਂ ਬਣੀਆਂ ਨੇ ਉੱਥੇ ਵੀ ਮੱਥਾ ਟੇਕ ਦਿਓ, ਉੱਥੇ ਵੀ ਨਮਸਕਾਰ ਕਰੀ ਜਾਓ, ਉੱਥੇ ਵੀ ਸਿਰ ਝੁਕਾਈ ਜਾਓ। ਮਹਾਰਾਜ ਕਹਿੰਦੇ ਨਹੀਂ ਕਰਨਾ। ਮਹਾਰਾਜ ਕਹਿੰਦੇ ਆ, ਕਹਿੰਦੇ ਭਾਈ ਕਿਆ ਮੰਗੋ ਕਿਆ ਦੇ, ਕੀ ਮੰਗ ਲਓਗੇ, ਉਹ ਵਿਚਾਰੀ ਮੂਰਤੀ ਤੁਹਾਨੂੰ ਕੀ ਦੇ ਸਕਦੀ ਹੈ? ਗੁਰਬਾਣੀ ਵਿੱਚ ਲਿਖੇ ਬੋਲ ਨੇ ਨਾ। ਅੱਗੇ ਮਹਾਰਾਜ ਬਚਨ ਕਰਦੇ ਆ, ਸੱਚੇ ਪਾਤਸ਼ਾਹ ਜੀ ਕਹਿੰਦੇ, ਪਾਤਸ਼ਾਹ ਜੀ ਕਹਿੰਦੇ ਦੇਵੀ ਦੇਵਾ ਪੂਜੀਐ ਭਾਈ, ਕਿਆ ਮੰਗੋ ਕਿਆ ਦੇ। ਅੱਗੇ ਮਹਾਰਾਜ ਬਚਨ ਕਰਦੇ ਆ, ਕਹਿੰਦੇ ਪਾਹਨ ਨੀਰ ਪਖਾਲੀਐ ਭਾਈ, ਜਲ ਮੈਂ ਬੂਢੈ ਤੇ। ਕਹਿੰਦੇ ਇਹਨਾਂ ਨੂੰ ਪਾਣੀ ਦੇ ਵਿੱਚ ਇਸ਼ਨਾਨ ਕਰਾਇਆ ਜਾਂਦਾ ਹੈ, ਮੂਰਤਾਂ ਨੂੰ ਕਰਾਇਆ ਜਾਂਦਾ ਜੀ, ਇਹ ਵਿਪਰ ਦੀ ਮਰਿਆਦਾ ਹੈ। ਕਹਿੰਦੇ ਜੇ ਕਿਤੇ ਪਾਣੀ ਵਿੱਚ ਰੁੜ ਜਾਣ, ਇਹ ਪਾਣੀ ਵਿੱਚ ਹੀ ਡੁੱਬ ਜਾਂਦੀਆਂ ਨੇ। ਬਣਾਈਆਂ ਮੂਰਤਾਂ ਜੇ ਕਿਤੇ ਪਾਣੀ ਵਿੱਚ ਰੁੜ ਜਾਣ, ਕਿਸੇ ਤਲਾਬ ਵਿੱਚ ਰੁੜ ਜਾਣ, ਉਹਦੇ ਵਿੱਚ ਹੀ ਡੁੱਬ ਜਾਂਦੀਆਂ ਨੇ। ਮਹਾਰਾਜ ਕਹਿੰਦੇ ਜਿਹੜੀ ਮੂਰਤ ਆਪ ਡੁੱਬ ਗਈ ਹੈ, ਜਿਹੜਾ ਪੱਥਰ ਦਾ ਟੁਕੜਾ ਆਪ ਡੁੱਬ ਗਿਆ, ਗੁਰਮੁਖਾ ਤੈਨੂੰ ਕਿਵੇਂ ਤਾਰ ਸਕਦਾ ਉਹ? ਇਹ ਬਚਨ ਗੁਰੂ ਨਾਨਕ ਮਹਾਰਾਜ 636 ਅੰਕ ਉੱਤੇ ਲਿਖ ਰਹੇ ਨੇ ਜੀ, ਨੋਟ ਕਰਿਓ, 636 ਅੰਕ ਉੱਤੇ। ਤੈਨੂੰ ਕਿਵੇਂ ਤਾਰਨਗੇ?